ਉਹ ਇੱਥੋਂ ਦਾ ਜਿਹੜਾ ਮਤਾਬ ਸਿੰਘ ਗ੍ਰੰਥੀ ਬਣਿਆ ਵਾ, ਜਿਹਨੇ ਆਪਣੇ ਘਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ, ਥੱਲੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼, ਉੱਤੇ ਰਿਹਾਇਸ਼ ਕੀਤੀ ਹੈ ਤੇ ਕੋਈ ਸਤਿਗੁਰਾਂ ਦਾ ਸਤਿਕਾਰ ਨਹੀਂ ਆ।
ਦੋ ਨੰਬਰ 'ਚ ਇਹਨੇ ਮੇਰੀ ਬੇਟੀ ਦਾ ਵਿਆਹ ਕੀਤਾ। ਹਾਂ, ਸਰਟੀਫਿਕੇਟ ਡੁਪਲੀਕੇਟ ਕੱਟ ਕੇ ਦਿੱਤਾ, ਪੈਸੇ ਲੈ ਕੇ ਉਹਦਾ ਵਿਆਹ ਕਰ ਦਿੱਤਾ। ਹਾਂ, ਮਹੀਨਾ ਹੋ ਗਿਆ ਕੁੜੀ ਘਰੋਂ ਗਏ।
ਪਰ ਆ ਜਿਹੜਾ ਸਰਟੀਫਿਕੇਟ ਜਾਅਲੀ ਦਿੱਤਾ ਗਿਆ ਹੈ। ਪਤਾ ਲੱਗਾ ਕਿ 177 ਵਿਆਹ ਜਿਹੜੇ ਆ ਇਹਨੇ ਕਰ ਦਿੱਤੇ ਆ 2 ਨੰਬਰ 'ਚ ਪੈਸਿਆਂ ਦੀ ਖਾਤਰ, 3000, 4000, 5000 ਵੀ ਮੰਗ ਲੈਂਦਾ। ਤੇ ਨਾ ਗੁਰੂ ਦੀ ਮਰਜ਼ਾਦਾ ਦੀਆਂ ਧੱਜੀਆਂ ਉਡਾਓ, ਇਹ ਬੇਨਤੀ ਆ, ਲੇਖਾ ਦੇਣਾ ਪੈਣਾ, ਮਾਇਆ ਨਾਲ ਨਹੀਂ ਜਾਂਦੀ ਵੇਖੀ।
ਬਹੁਤ ਸਾਰੇ ਕੁੜੀਆਂ ਮੁੰਡੇ ਆਪਣੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਹੀ ਕੋਰਟ ਮੈਰਿਜ ਕਰਵਾ ਲੈਂਦੇ ਨੇ ਤੇ ਕੋਰਟ ਮੈਰਿਜ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਫੇਰੇ ਜਾਂ ਮੰਦਿਰ ਦੇ ਵਿੱਚ ਫੇਰੇ ਜ਼ਰੂਰੀ ਹੁੰਦੇ ਨੇ ਅਤੇ ਇਸੇ ਦੇ ਚੱਲਦਿਆਂ ਭੋਲੇ ਭਾਲੇ ਲੜਕੇ ਲੜਕੀਆਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਕੁਝ ਹੋਰ ਜੋ ਲੋਕ ਨੇ ਗਲਤ ਤਰੀਕੇ ਨਾਲ ਉਹਨਾਂ ਦੇ ਲਾਵਾਂ ਫੇਰੇ ਕਰਵਾ ਰਹੇ ਨੇ, ਜਿਸ ਦੇ ਚੱਲਦਿਆਂ ਸਿੱਖ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਦਰਬਾਰ ਸਾਹਿਬ ਨਜ਼ਦੀਕ ਇੱਕ ਜਗ੍ਹਾ ਤੇ ਰੇਡ ਕੀਤੀ ਗਈ। ਉੱਥੇ ਘਰ ਦੇ ਵਿੱਚ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪਾਇਆ ਗਿਆ, ਜੋ ਕਿ ਉਸ ਥਾਂ ਤੇ ਗ੍ਰੰਥੀ ਅਜਿਹੇ ਲੜਕੇ ਲੜਕੀਆਂ ਦੇ ਵਿਆਹ ਕਰਵਾ ਰਹੇ ਸਨ ਜੋ ਘਰ ਤੋਂ ਭੱਜ ਕੇ ਆਉਂਦੇ ਨੇ। ਐਸੇ ਦੇ ਚੱਲਦਿਆਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਬਲਬੀਰ ਸਿੰਘ ਮੁੱਛਲ ਅਤੇ ਉਹਨਾਂ ਦੇ ਜਥੇਬੰਦੀ ਵੱਲੋਂ ਮੌਕੇ ਤੇ ਜਾ ਕੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਗੁਰਦੁਆਰਾ ਰਾਮਸਰ ਵਿਖੇ ਪਹੁੰਚਾਏ ਅਤੇ ਉਸ ਗ੍ਰੰਥੀ ਸਿੰਘ ਖਿਲਾਫ ਬਣਦੀ ਕਾਰਵਾਈ ਕਰਵਾਈ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਬੀਰ ਸਿੰਘ ਮੁੱਛਲ ਨੇ ਕਿਹਾ ਕਿ ਇਸ ਜਗ੍ਹਾ ਤੇ ਘਰ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਰੱਖਿਆ ਹੋਇਆ ਸੀ ਤੇ ਘਰ ਦੇ ਉੱਪਰ ਗ੍ਰੰਥੀ ਸਿੰਘ ਨੇ ਰਿਹਾਇਸ਼ ਕੀਤੀ ਹੋਈ ਸੀ ਅਤੇ ਲਗਾਤਾਰ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਇੱਥੇ ਕੀਤੀ ਜਾ ਰਹੀ ਸੀ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀ ਤੋਂ ਉਹਨਾਂ ਦੀ ਸ਼ਿਕਾਇਤ ਆਈ ਤੇ ਉਸ ਦੇ ਚਲਦਿਆਂ ਉਹ ਇੱਥੇ ਪਹੁੰਚੇ। ਉਹਨਾਂ ਕਿਹਾ ਕਿ ਇੱਥੇ ਬਹੁਤ ਸਾਰੇ ਲੋਕ ਅਜਿਹੇ ਪਹੁੰਚ ਰਹੇ ਜਿਨ੍ਹਾਂ ਦੇ ਬੱਚੇ ਬੱਚੀਆਂ ਦੇ ਗਲਤ ਤਰੀਕੇ ਨਾਲ ਇਸ ਗ੍ਰੰਥੀ ਸਿੰਘ ਵੱਲੋਂ ਵਿਆਹ ਕਰਵਾਏ ਗਏ ਤੇ ਉਹਨਾਂ ਦੇ ਨਕਲੀ ਸਰਟੀਫਿਕੇਟ ਬਣਾ ਕੇ ਉਹਨਾਂ ਬੱਚਿਆਂ ਨੂੰ ਦਿੱਤੇ ਗਏ। ਦੂਜੇ ਪਾਸੇ ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਬਲਬੀਰ ਸਿੰਘ ਮੁੱਛਲ ਵੱਲੋਂ ਦਰਖਾਸਤ ਆਈ ਸੀ ਕਿ ਘਰ ਵਿੱਚ ਇਹ ਸਭ ਕੁਝ ਚੱਲ ਰਿਹਾ ਹੈ, ਸੋ ਇਸ ਦੇ ਚੱਲਦਿਆਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੱਟ ਵਾਲੀ ਗਲੀ ਅੰਮ੍ਰਿਤਸਰ ਦੇ ਨਜ਼ਦੀਕ ਹੀ ਹੈ, ਇਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੈ ਤੇ ਦੂਸਰਾ ਇਹ ਦਰਬਾਰ ਸਾਹਿਬ ਦੇ ਨਜ਼ਦੀਕ ਹੀ ਹੈ, ਸ਼ਹੀਦਾਂ ਦੇ ਬਿਲਕੁਲ ਨਜ਼ਦੀਕ ਹੈ। ਇੱਥੇ ਇੱਕ ਭੈਣ ਆਈ ਆ, ਉਹਦੀ ਲੜਕੀ ਕੀ ਨਾਂ?
ਨਵਨੀਤ ਕੌਰ।
ਨਵਨੀਤ ਕੌਰ, ਜਿਹਨੇ ਇੱਥੇ ਕੋਰਟ ਮੈਰਿਜ ਕਰਵਾਈ। ਉਹ ਇੱਥੋਂ ਦਾ ਜਿਹੜਾ ਮਤਾਬ ਸਿੰਘ ਗ੍ਰੰਥੀ ਬਣਿਆ ਵਾ, ਜਿਹਨੇ ਆਪਣੇ ਘਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ, ਥੱਲੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼, ਉੱਤੇ ਰਿਹਾਇਸ਼ ਕੀਤੀ ਹੈ ਤੇ ਕੋਈ ਸਤਿਗੁਰਾਂ ਦਾ ਸਤਿਕਾਰ ਨਹੀਂ ਆ। ਪਰ ਆ ਜਿਹੜਾ ਸਰਟੀਫਿਕੇਟ ਜਾਅਲੀ ਦਿੱਤਾ ਗਿਆ ਹੈ। ਪਤਾ ਲੱਗਾ ਕਿ 177 ਵਿਆਹ ਜਿਹੜੇ ਆ ਇਹਨੇ ਕਰ ਦਿੱਤੇ ਆ 2 ਨੰਬਰ 'ਚ ਪੈਸਿਆਂ ਦੀ ਖਾਤਰ, 3000, 4000, 5000 ਵੀ ਮੰਗ ਲੈਂਦਾ। ਇੱਕ ਲੜਕੀ ਹੋਰ ਆਈ ਆ ਜਿਹੜੀ ਮੱਧ ਪ੍ਰਦੇਸ਼ ਦੀ ਰਹਿਣ ਵਾਲੀ ਆ, ਉਹਦਾ ਵੀ ਘਰ ਉਜੜਿਆ ਹੈ। ਪਹਿਲਾਂ ਲੋਕ ਕੋਰਟ ਮੈਰਿਜ ਵਾਸਤੇ ਕੋਰਟ ਦਾ ਦਰਵਾਜ਼ਾ ਖੜਕਾਉਣ ਵਾਸਤੇ ਜਾਅਲੀ ਸਰਟੀਫਿਕੇਟ ਲੈ ਲੈਂਦੇ ਆ ਤੇ ਹਾਈ ਕੋਰਟ ਵੱਲੋਂ ਵੀ ਜਿਹੜੇ ਆਰਡਰ ਆਏ ਆ ਤੇ ਕਿਹਾ ਕਿ ਜਿਹੜੇ ਇਦਾਂ 2 ਨੰਬਰ ਦੇ ਵਿੱਚ ਵਿਆਹ ਕਰ ਰਹੇ ਨੇ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਵੀ ਕਰਦੇ ਹਾਂ ਕਿ ਇਹ ਜਿਹੜੇ ਸ਼ਹਿਰਾਂ ਦੇ ਵਿੱਚ ਸਾਨੂੰ ਬਹੁਤ ਸ਼ਿਕਾਇਤਾਂ ਆ ਰਹੀਆਂ, ਕੋਈ ਚੰਡੀਗੜ੍ਹ ਬੈਠਾ, ਕੋਈ ਜਲੰਧਰ ਬੈਠਾ ਹੈ, ਤੇ ਨਾ ਗੁਰੂ ਦੀ ਮਰਜ਼ਾਦਾ ਦੀਆਂ ਧੱਜੀਆਂ ਉਡਾਓ। ਇਹ ਬੇਨਤੀ ਆ, ਲੇਖਾ ਦੇਣਾ ਪੈਣਾ, ਮਾਇਆ ਨਾਲ ਨਹੀਂ ਜਾਂਦੀ ਵੇਖੀ। ਤੁਸੀਂ ਮਾਇਆ ਦੀ ਖਾਤਰ ਲੋਕਾਂ ਦੇ ਘਰ ਉਜਾੜ ਰਹੇ ਜੇ, ਮਾਇਆ ਇੱਥੇ ਰਹਿ ਗਈ ਆ, ਨਾ ਸਾਡੇ ਬਜ਼ੁਰਗਾਂ ਨੇ ਖੜੀ ਤੇ ਨਾ ਹੀ ਖੜਨੀ ਆ। ਤੇ ਨਾ ਇਦਾਂ ਕਰੋ, ਗੁਰੂ ਦੀ ਮਰਜ਼ਾਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਇਹ ਕੰਮ ਕਰਨ ਵਾਲਿਓ, ਤੁਸੀਂ ਕਦੀ ਬਖਸ਼ੇ ਨਹੀਂ ਜਾਓਗੇ। ਇਹ ਮਰਜ਼ਾਦਾ ਦੀਆਂ ਤੁਸੀਂ ਧੱਜੀਆਂ ਉਡਾ ਰਹੇ ਜੇ। ਆਹ ਜਿਹੜੀ ਭੈਣ ਆਈ ਆ, ਜਿਹਦਾ ਘਰ ਉਜੜਿਆ, ਜਿਹੜੀ ਲੜਕੀ ਨੂੰ ਚਾਵਾਂ ਦੇ ਨਾਲ ਜੰਮਿਆ ਪਾਲਿਆ, ਵੱਡਿਆਂ ਕੀਤਾ, ਪੜ੍ਹਾਇਆ ਲਿਖਾਇਆ ਤੇ ਘਰੋਂ ਤੋਰਨਾ ਸੀ, ਘਰੋਂ ਤੋਰਨਾ ਸੀ ਚਾਵਾਂ ਦੇ ਨਾਲ, ਉਹ ਅੱਜ ਦਰ ਦਰ ਤੇ ਧੱਕੇ ਖਾਂਦੇ ਫਿਰ ਰਹੇ ਆ। ਤੇ ਮੇਰੀ ਬੇਨਤੀ ਆ ਵਕੀਲਾਂ ਅਗਾੜੀ ਵੀ ਹੱਥ ਜੋੜ ਕੇ, ਵਕੀਲ ਸਾਹਿਬ ਜੇ ਤੁਹਾਨੂੰ ਕੋਈ ਕਲਮ ਦੇਤੀ ਆ, ਤੁਸੀਂ ਪੜ੍ਹਾਈ ਕੀਤੀ ਆ, ਇਹ ਕੰਮ ਨਾ ਕਰੋ। ਮੇਰੀ ਬੇਨਤੀ ਆ, ਇਹ ਮਾਇਆ ਦੀ ਖਾਤਰ, ਮਾਇਆ ਤੇ ਰਹਿ ਜਾਣੀ ਇੱਥੇ। ਤੁਹਾਨੂੰ ਜੇ ਕਲਮ ਦਿੱਤੀ ਆ, ਜਿਹੜੇ ਇੱਦਾਂ ਭੱਜ ਕੇ ਘਰੋਂ ਆਣ ਕੇ ਕੋਰਟਾਂ ਵਿੱਚ ਵਿਆਹ ਕਰਾਉਂਦੇ ਆ, ਉਹਨਾਂ ਦੇ ਬਿਲਕੁਲ ਨਾ ਕਰਾਓ, ਨਾ ਕਰਾਓ। ਮੇਰੀ ਬੇਨਤੀ ਹੱਥ ਜੋੜ ਕੇ।
ਬਾਬਾ ਜੀ, ਹੁਣ ਪੁਲਿਸ ਪ੍ਰਸ਼ਾਸਨ ਨਾਲ ਆਈ ਹੈ, ਤਾਲਾ ਲੱਗਾ, ਕੀ ਅਗਲਾ ਸਟੈਪ ਕੀ ਹੈ ਜੀ ਤੁਹਾਡਾ?
ਵੇਖੋ ਪ੍ਰਸ਼ਾਸਨ ਆਇਆ, ਇਹਨਾਂ ਨੇ ਹੁਣੇ ਫੋਨ ਕਰਕੇ ਸੱਦ ਲੈਣਾ, ਤਾਲੇ ਖੁੱਲ ਜਾਣੇ ਆ, ਤਾਲੇ ਵੀ ਖੁੱਲ ਜਾਣੇ, ਸਭ ਕੁਝ ਹੋ ਜਾਣਾ, ਤੁਹਾਡੇ ਸਾਹਮਣੇ ਹੋਣਾ ਵਾ। ਓਨੇ ਚਿਰ ਅਸੀਂ ਜਾਣਾ ਨਹੀਂ ਆ ਜਿੰਨੇ ਚਿਰ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਭਾਏ। ਇੱਕ ਮੈਂ ਹੋਰ ਬੇਨਤੀ ਕਰਦਾ, ਮੈਂ ਵਿਜੇ ਸਿੰਘ ਨੂੰ ਫੋਨ ਕੀਤਾ ਜਿਹੜਾ ਸਕੱਤਰ ਹੈ ਧਰਮ ਪ੍ਰਚਾਰ ਸ਼੍ਰੋਮਣੀ ਕਮੇਟੀ 'ਚ, ਮੈਂ ਉਹਨੂੰ ਫੋਨ ਕੀਤਾ ਕਿ ਭਾਈ ਸਾਹਿਬ ਜੀ ਮੁਲਾਜ਼ਮ ਭੇਜੋ ਇੱਥੇ, ਨਾਲ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਰਾਮ ਸਾਹਿਬ ਸੁਭਾਏ ਮਨ ਕਰਨੇ ਆ। ਉਹ ਆਂਦੇ ਪਹਿਲਾਂ ਐਪਲੀਕੇਸ਼ਨ ਭੇਜੋ ਤੇ ਜਾਓ ਪ੍ਰਸ਼ਾਸਨ ਨੂੰ ਤੁਸੀਂ ਦੱਸ ਦਿਓ ਫਲਾਣੇ ਥਾਂ ਇੱਦਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ, ਪ੍ਰਸ਼ਾਸਨ ਤੁਰੰਤ ਉਸੇ ਵੇਲੇ ਪਹੁੰਚ ਜਾਂਦਾ। ਤੇ ਇਹ ਆਂਦੇ ਪਹਿਲਾਂ ਐਪਲੀਕੇਸ਼ਨ ਦਿਓ ਤੇ ਫਿਰ ਜਾਣਾ ਅਸੀਂ। ਤੇ ਸਾਨੂੰ ਕੋਈ ਵੀ ਦੱਸੇ, ਅਸੀਂ ਪ੍ਰਸ਼ਾਸਨ ਤੋਂ ਪਹਿਲਾਂ ਗੁਰੂ ਦੀ ਕਿਰਪਾ ਨਾਲ ਉੱਥੇ ਪਹੁੰਚ ਜਾਂਦੇ ਹਾਂ ਜਿੱਥੇ ਕੋਈ ਬੇਅਦਬੀ ਕਰਨ ਦਿਆਂ ਜਾਂ ਕਰਨ ਹੋਈ ਹੁੰਦੀ ਹੈ। ਬੇਨਤੀ ਹੈ ਮੇਰੀ ਸਿੱਖ ਕੌਮ ਨੂੰ, ਇਹਨਾਂ ਲੋਕਾਂ ਕੋਲੋਂ ਇਹ ਜਿਹੜੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਬੈਠੇ ਆ, ਸਾਡਾ ਨੰਬਰ ਨੋਟ ਕਰ ਲਓ 98152 13317। ਤੇ ਇਹ ਦੱਸੋ ਕਿੱਥੇ ਕਿੱਥੇ ਲੋਕ ਇਦਾਂ ਦੇ ਕਰਮ ਕਰ ਰਹੇ ਨੇ ਮਾਇਆ ਦੀ ਖਾਤਰ, ਜਿਹੜੇ ਲੋਕਾਂ ਦੇ ਕੋਰਟ ਮੈਰਿਜ ਵਾਸਤੇ ਜਾਅਲੀ ਸਰਟੀਫਿਕੇਟ ਦਿੰਦੇ ਆ। ਇਹ ਸਾਡੇ ਕੋਲ ਆਏ ਪ੍ਰੂਫ, ਅਸੀਂ ਕਦੀ ਵੀ ਇਹ ਬੰਦੇ ਦਾ ਲਿਹਾਜ਼ ਨਹੀਂ ਕਰਾਂਗੇ। ਪ੍ਰਸ਼ਾਸਨ ਨਾਲ ਆਇਆ ਵਾ, ਕਾਨੂੰਨ ਨੂੰ ਹੱਥ 'ਚ ਨਹੀਂ, ਕਾਨੂੰਨ ਨਾਲ ਲਵਾਂਗੇ। ਜੇ ਤੇ ਪ੍ਰਸ਼ਾਸਨ ਪੂਰਾ ਇੱਥੇ ਬਣਦਾ ਸਕੰਜਾ ਕੱਸ ਦੇਵੇਗਾ ਤੇ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਾਂਗੇ, ਕਿਉਂਕਿ ਇੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਹੋਰ ਵੀ ਵੇਖਦੇ ਕੀ ਕੀ ਕਰ ਰਿਹਾ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਨਾਮ ਜੀ ਆਪਣਾ ਤੇ ਅੱਜ ਇੱਥੇ ਅੰਮ੍ਰਿਤਸਰ ਰੋਡ
ਮੇਰਾ ਹਰਪਿੰਦਰ ਕੌਰ।
ਵਾਹਿਗੁਰੂ ਜੀ ਕਾ
ਤੇ ਪਹੁੰਚੇ ਹੋ, ਕੀ
ਹਾਂਜੀ, ਮੇਰਾ 2 ਨੰਬਰ 'ਚ ਇਹਨੇ ਮੇਰੀ ਬੇਟੀ ਦਾ ਵਿਆਹ ਕੀਤਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਥੇਬੰਦੀਆਂ ਇਹ ਫੱਟ ਵਾਲੀ ਗਲੀ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਪੈਂਦੀ ਆ, ਜਿਹਨੂੰ ਬੀ ਡਿਵੀਜ਼ਨ ਥਾਣਾ ਪੈਂਦਾ ਹੈ।
ਹਾਂ, ਸਰਟੀਫਿਕੇਟ ਡੁਪਲੀਕੇਟ ਕੱਟ ਕੇ ਦਿੱਤਾ, ਪੈਸੇ ਲੈ ਕੇ ਉਹਦਾ ਵਿਆਹ ਕਰ ਦਿੱਤਾ। ਹਾਂ, ਮਹੀਨਾ ਹੋ ਗਿਆ ਕੁੜੀ ਘਰੋਂ ਗਏ ਪਿਆ, 3 ਫਰਵਰੀ ਨੂੰ ਕੀਤਾ ਇਹਨੇ।
ਅਸੀਂ ਜਦੋਂ ਆਏ ਸਾਂ ਪ੍ਰਸ਼ਾਸਨ ਤੇ
ਹਾਂਜੀ,
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੋਂ ਇਹ ਵਿਆਹ?
ਪ੍ਰਸ਼ਾਸਨ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦਾ ਕੋਈ ਨਾ ਕੋਈ ਨਾਲ ਮੁਲਾਜ਼ਮ ਜਦੋਂ ਅਸੀਂ ਉੱਥੇ ਵਿਜੇ ਸਿੰਘ ਸਕੱਤਰ ਨਾਲ ਗੱਲ ਕੀਤੀ ਹੈ, ਉਹ ਕਹਿੰਦਾ ਸਾਨੂੰ ਪਹਿਲਾਂ ਲਿਖਤੀ ਦੇ ਕੇ ਜਾਓ।
ਸਾਨੂੰ ਥੋੜਾ ਥੋੜਾ ਥਾਣੇ 'ਚ ਮਿਲਦਾ, ਪ੍ਰੂਫ ਮਿਲਦਾ ਗਿਆ ਕਿ ਉਹ ਉੱਥੇ ਤੁਹਾਡੀ ਬੇਟੀ ਦਾ ਵਿਆਹ ਹੋ ਚੁੱਕਾ। ਹਾਂਜੀ, ਸਾਨੂੰ ਥਾਣੇ ਵਾਲਿਆਂ ਸਰਟੀਫਿਕੇਟ ਖੜ ਕੇ ਦਿੱਤਾ ਕਿ ਅੱਜ ਇੱਥੋਂ ਹੋਇਆ।
ਪ੍ਰਸ਼ਾਸਨ ਕਹਿੰਦਾ ਸਾਨੂੰ ਫੋਨ ਕਰ ਦਿਓ ਜਿੱਥੇ ਕੋਈ ਬੇਅਦਬੀ ਕਰ ਰਿਹਾ ਜਾਂ
ਤੁਸੀਂ ਸਿੱਖ ਜਥੇਬੰਦੀਆਂ ਕੋਲ ਇਨਸਾਫ ਲਈ ਗਏ ਸੀ ਬਾਅਦ 'ਚ?
ਹਾਂਜੀ, ਇਹਨਾਂ ਨੂੰ ਅਸੀਂ ਬਾਬਾ ਜੀ ਨੂੰ ਕਾਲ ਕੀਤੀ, ਇਹਨਾਂ ਨੂੰ ਅਸੀਂ ਆਖਿਆ ਇਹਨਾਂ ਇਨਸਾਫ ਕਰ ਦੇਣਾ ਸਾਡਾ।
ਕੀਤੀ ਹੈ, ਤੇ ਪ੍ਰਸ਼ਾਸਨ ਉਸ ਵੇਲੇ ਪਹੁੰਚ ਜਾਂਦਾ। ਤੇ ਜਿਨ੍ਹਾਂ ਦੀ ਡਿਊਟੀ ਬਣਦੀ ਆ ਉਹ ਕਹਿੰਦੇ ਪਹਿਲਾਂ ਐਪਲੀਕੇਸ਼ਨ ਦਿਓ, ਫਿਰ ਅਸੀਂ ਵੈਰੀਫਾਈ ਕਰਾਂਗੇ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ? ਪ੍ਰਸ਼ਾਸਨ ਇੱਥੇ ਆਇਆ ਵੀ ਪਰ ਉਹ ਘਰ ਨਹੀਂ ਹੈਗੇ ਜੀ।
ਇੱਥੇ 177 ਵਿਆਹ ਕਰ ਦਿੱਤੇ ਆ ਇਸ ਬੰਦੇ ਨੇ, ਜਿਹੜੇ ਲੜਕੀਆਂ ਘਰੋਂ ਭੱਜ ਕੇ ਆ ਜਾਂਦੀਆਂ 2 ਨੰਬਰ ਦੇ ਵਿੱਚ, ਤੇ ਜਾਅਲੀ ਸਰਟੀਫਿਕੇਟ ਦੇ ਦੇ ਰਿਹਾ ਵਾ, ਅੰਦਰ ਗੁਰੂ
ਅਸੀਂ ਇਹਨੇ 2 ਨੰਬਰੀ ਦੇ ਵਿਆਹ ਬੰਦ ਕੀਤੇ ਜਾਣ, 2 ਨੰਬਰੀ ਦੇ ਵਿਆਹ ਨਹੀਂ ਹੋਣੇ ਚਾਹੀਦੇ। ਇਹ ਪੈਸੇ ਲੈ ਕੇ ਬਾਬਾ ਵਿਆਹ ਕਰੀ ਜਾਂਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਡਿਆ ਅੰਦਰ ਰੱਖ ਕੇ।
ਲਾਗੇ ਬਾਥਰੂਮ ਬਣਾਇਆ, ਲਾਗੇ ਗੁਰੂ ਗ੍ਰੰਥ ਸਾਹਿਬ ਰੱਖਿਆ, ਬੇਅਦਬੀ ਕਰਨ ਡਿਆ ਏ। ਦੋ ਨੰਬਰੀ ਦੇ ਵਿਆਹ ਲੋਕਾਂ ਦੇ ਧੀਆਂ ਨੂੰ, ਜਵਾਨਾਂ ਨੂੰ ਦੋ ਨੰਬਰੀ ਦੇ ਵਿਆਹ ਕਰਕੇ ਤੇ ਇੱਥੋਂ ਕੱਲੀ ਜਾਣ ਡਿਆ।
ਸਖਤ ਹਦਾਇਤਾਂ।
ਹਾਂਜੀ।
ਹਾਂਜੀ, ਖੁੱਲਾ ਰੱਖੋ ਫਰੇਮ ਯਾਰ। ਹਾਂ, ਥੱਲੇ ਕਰ ਲਓ। ਕੀ ਮਾਮਲਾ? ਉੱਪਰ ਕਰ ਲਓ ਆਈਡੀ ਥੋੜੀ ਵਿਦਆਊਟ ਕਰਨੀ, ਵਿਦਆਊਟ ਕੱਟਣੀ ਨਹੀਂ।
ਮਾਮਲਾ ਇਹ ਹੈ ਜੀ, ਅੱਜ ਸਾਨੂੰ ਨਾ ਕੰਪਲੇਂਟ ਮਿਲੀ ਸੀ, ਬਾਬਾ ਬਲਵੀਰ ਸਿੰਘ ਨੇ ਕੰਪਲੇਂਟ ਦਿੱਤੀ ਸੀ ਵੀ ਇੱਥੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ ਆ, ਪ੍ਰਕਾਸ਼ ਕੀਤਾ ਹੋਇਆ ਤੇ ਲੜਕੀਆਂ ਦੇ ਵਿਆਹ ਕਰਦੇ ਆ। ਉਸ ਸੰਬੰਧੀ ਅਸੀਂ ਆਏ ਆ, ਮੌਕਾ ਦੇਖਿਆ ਜੀ, ਕੁੰਡਾ ਖੁਲ੍ਹਾਇਆ, ਆਪ ਤਾਂ ਹੈ ਨਹੀਂ ਮਹਿਤਾਬ ਸਿੰਘ ਜੀ, ਉਹਨੇ ਅਫਸਰਾਂ ਦੇ ਨੋਟਿਸ ਲਿਆਂਦਾ ਆਪਾਂ, ਅਫਸਰ ਆ ਰਹੇ ਨੇ ਸਾਡੇ ਕੋਲ।
ਅੱਛਾ ਜੀ। ਕਿੰਨੇ ਕੁ ਵਿਆਹ ਇਹਨੇ ਕਰਾ ਦਿੱਤੇ ਭਾਜੀ, ਉਹ ਪਤਾ ਲੱਗਾ ਕੁਝ?
ਜੋ ਇਸ ਕੁਛ ਨਹੀਂ, ਕੋਈ ਰਜਿਸਟਰ ਮਿਲਿਆ ਜਿਹਨਾਂ ਦਾ ਕੋਈ, ਇਹਨਾਂ ਦੇ ਕੋਈ ਐਂਟਰੀ ਕੀਤੀ ਹੋਈ ਇਹਨਾਂ ਨੇ।
ਅੰਦਰੋਂ ਕੀ ਮਿਲਿਆ? ਅੰਦਰੋਂ ਕੀ ਮਿਲਿਆ? ਉੱਤੇ ਵਿਆਹ ਲਿਖੇ ਹੋਏ ਉੱਤੇ ਕਹਿੰਦੇ 104 ਵਿਆਹ ਗਿਣਾਏ। ਜਿਹੜੇ ਸਰਟੀਫਿਕੇਟ ਦਿੱਤੇ ਜਾਂਦੇ ਉਹ ਮਿਲੇ, ਬਰਾਮਦ ਹੋਏ?
ਕੁਛ ਨਹੀਂ ਲਿਖਿਆ। ਨਹੀਂ ਜੀ। ਹੈਲੋ, ਹਾਂ ਦੰਦਰ, ਨਹੀਂ ਮੈਂ ਇੱਥੇ ਹੀ ਹਾਂ, ਇੱਥੇ ਮੌਕੇ ਤੇ ਹਾਂ।
ਅੱਛਾ, ਤੇ ਹੁਣ ਕਾਰਵਾਈ ਕੀ ਕਰਨ ਚੱਲੇ ਆ ਅਸੀਂ? ਕੋਈ ਕਰਨ ਚੱਲੇ ਕਾਰਵਾਈ?
ਤਸਦੀਕ ਕਰਦੇ ਹਾਂ ਜੀ, ਅਫਸਰਾਂ ਨੂੰ ਦੱਸਤਾ ਗੁਰੂ ਗ੍ਰੰਥ ਸਾਹਿਬ ਬਾਬਾ ਬਲਵੀਰ ਸਿੰਘ ਉਹਨੇ ਕਹਿੰਦੇ ਆ ਵੀ
ਅੱਛਾ, ਜਿਹੜੀਆਂ ਦੋ ਤਿੰਨ ਫੈਮਲੀਆਂ ਆਈਆਂ ਹੋਈਆਂ ਨੇ, ਜਿਹੜੇ ਸਰਟੀਫਿਕੇਟ ਹੱਥ 'ਚ ਫੜੇ ਉਹਨਾਂ ਨੇ, ਕਹਿੰਦੇ ਵੀ ਸਾਡਾ ਜਾਲੀ ਵਿਆਹ ਕਰਾਇਆ ਵਾ, ਉਹ ਦੇਖੇ ਨਹੀਂ ਆ?
ਨਹੀਂ, ਮੈਂ ਨਹੀਂ ਦੇਖਿਆ ਅਜੇ ਤੱਕ, ਨਾ ਮੇਰੇ ਕੋਲ ਆਏ ਆ, ਮੇਰੇ ਕੋਲ ਸਿਰਫ ਕੰਪਲੇਂਟ ਆਈ ਆ, ਕੰਪਲੇਂਟ ਕਰਕੇ ਮੈਂ ਆਇਆ।
ਅੰਦਰ ਦੇ ਹਾਲਾਤ ਦੇਖ ਕੇ ਕੀ ਲੱਗਦਾ ਕਿ ਜਿਵੇਂ ਮਹਾਰਾਜ ਦੇ ਸਰੂਪ ਦਾ ਆਸਣ ਜਿੱਥੇ ਹੋਣਾ ਚਾਹੀਦਾ ਉਸ ਉਵੇਂ ਦੀ ਜਗ੍ਹਾ ਨਹੀਂ ਬਣਾਈ ਗਈ? ਲਾਗੇ ਫਲੱਸ਼ ਹੈ ਲਾਗੇ ਹੀ।
ਇਹ ਤਾਂ ਦੇਖੋ ਜੀ, ਗਲੀ ਵਾਲਿਆਂ ਨੂੰ ਵੀ ਚਾਹੀਦਾ ਸੀ, ਬੇਸ ਤਾਂ ਨਹੀਂ ਲੱਗਣ ਦੇਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ, ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦਾ, ਪਰ ਗਲੀ ਮੁਹੱਲੇ ਵਾਲਿਆਂ ਨੂੰ ਵੀ ਕੰਪਲੇਂਟ ਕਰ ਦੇਣੀ ਚਾਹੀਦੀ ਵੀ ਇੱਥੇ ਕੋਈ ਬੰਦਾ ਰਹਿ ਕੇ ਪ੍ਰਕਾਸ਼ ਕਰਕੇ ਇਹ ਕੰਮ ਕਰ ਰਿਹਾ।
ਹੂੰ ਹੂੰ ਬਿਲਕੁਲ, ਯਾਨੀ ਕਿ ਗਲਤ ਹੋ ਰਿਹਾ ਸੀ ਇੱਥੇ। ਗਲਤ ਹੋ ਰਿਹਾ ਸੀ।
ਹਾਂਜੀ, ਪਰ ਇਹ ਜਦੋਂ ਅਸੀਂ ਆਏ ਹਾਂ, ਮੌਕਾ ਕੀ ਦੇਖਿਆ, ਕੰਟਰੋਲ ਹੇਠ ਹੈ, ਪਰ ਇਹ ਜੋ ਇਹਨਾਂ ਨੇ ਕੀਤਾ ਹੋਇਆ ਗਲੀ ਦੇ ਵਿੱਚ ਉਹ ਮਾੜੀ ਗੱਲ ਹੈ।
ਤਾਂ ਬਿਲਕੁਲ, ਤਾਂ ਬਿਲਕੁਲ। ਇਹ।